ਇਸ ਥਾਂ ਤੇ ਗ੍ਰਨੇਡ ਹਮਲਾ ਹੋਇਆ, ਧਮਾਕਾ ਹੋਇਆ। ਇੱਥੇ ਗ੍ਰਨੇਡ ਡਿੱਗਦਾ ਹੈ। ਇੱਥੇ ਸ਼ੀਸ਼ਾ ਲੱਗਿਆ ਹੋਇਆ ਸੀ, ਸ਼ੀਸ਼ਾ ਟੁੱਟ ਗਿਆ ਆ। ਜਿਹੜਾ ਘਰ ਦਾ ਸਮਾਨ ਹੈ, ਟੁੱਟਿਆ ਹੋਇਆ ਹੈ। ਗੱਡੀ ਦੇ ਜਿਹੜੇ ਸ਼ੀਸ਼ੇ ਟੁੱਟ ਚੁੱਕੇ ਨੇ। ਤਾਂ ਧਮਾਕਾ ਇੰਨਾ ਜ਼ਬਰਦਸਤ ਸੀਗਾ। ਪਾਰਟੀ ਦੇ ਆਗੂ ਨਹੀਂ ਸੁਰੱਖਿਅਤ ਹੈਗੇ, ਸੀਨੀਅਰ ਲੀਡਰ ਨਹੀਂ ਸੁਰੱਖਿਅਤ ਹੈਗੇ, ਆਮ ਲੋਕਾਂ ਦਾ ਕੀ ਹਾਲ ਹੋਊਗਾ ਜੀ?
ਇੱਥੇ ਇੱਕ ਬੰਦਾ ਸੁਰੱਖਿਅਤ ਹੈ ਪੰਜਾਬ 'ਚ, ਉਹ ਕੇਜਰੀਵਾਲ। ਬਸ ਉਹਦੇ ਸਾਰੇ ਆਸੇ ਪਾਸੇ ਉਹਦੀ ਫੋਰਸ ਲੱਗੀ ਹੋਆ, ਜਾਂ ਉਹ ਸੁਰੱਖਿਅਤ ਹੈ ਜਾਂ ਆਪਣੇ ਭਗਵੰਤ ਮਾਨ ਦਾ ਪਰਿਵਾਰ ਸੇਫ ਹੈ, ਬਾਕੀ ਹੋਰ ਕੋਈ ਸੇਫ ਨਹੀਂ।
ਥਾਣੇ ਤੋਂ 100 150 ਮੀਟਰ ਦੀ ਦੂਰੀ ਤੇ ਜਦੋਂ ਗ੍ਰਨੇਡ ਧਮਾਕੇ ਹੋਣੇ ਜਾਂ ਗ੍ਰਨੇਡ ਹਮਲੇ ਹੋਣੇ, ਉਹ ਵੀ ਸਾਬਕਾ ਮੰਤਰੀਆਂ ਦੇ ਘਰਾਂ ਤੇ, ਫਿਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ।
ਕੱਲ ਹਿੰਦੂ ਟਾਰਗੇਟ ਕਿਲਿੰਗ ਤੇ ਲਾਇਆ ਹੋਇਆ ਜੀ। ਆ ਹਿੰਦੂਆਂ ਦੇ ਮਗਰ ਪਏ ਪਿੱਛੇ ਵੀ ਦੇਖੋ, ਉੱਥੇ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਮੰਦਿਰ ਤੇ ਹਮਲਾ ਹੋਇਆ ਆ, ਹੁਣ ਸਾਡੇ ਸਾਬਕਾ ਮੰਤਰੀ ਦੇ ਘਰ ਏਡਾ ਵੱਡਾ ਹਮਲਾ ਹੋਇਆ। ਇੱਥੇ ਹਿੰਦੂ ਕੋਈ ਸੇਫ ਨਹੀਂ ਹੈ ਜੀ। ਸਰਕਾਰਾਂ ਜੀ ਕਈ ਆਈਆਂ ਤੇ ਕਈ ਗਈਆਂ ਦੀ, ਕਾਂਗਰਸ ਆਈ, ਅਕਾਲੀ ਭਾਜਪਾ ਆਈ, ਸਾਰੀਆਂ ਸਰਕਾਰਾਂ ਆਈਆਂ ਜੀ, ਪਰ ਇਦਾਂ ਦੇ ਬੁਰੇ ਹਾਲਾਤ ਕਦੀ ਪੰਜਾਬ ਦੇ ਨਹੀਂ ਹੋਏ ਜੋ ਹੁਣ ਬਣ ਚੁੱਕੇ ਨੇ।
ਫੇਲੀਅਰ ਸਰਕਾਰ ਆ। ਇਹ ਕੋਈ ਦੁਕਾਨਾਂ ਤੇ ਵਿਕਣ ਵਾਲੀਆਂ ਚੀਜ਼ਾਂ ਥੋੜੀਆਂ ਗ੍ਰਨੇਡ ਵਗੈਰਾ। ਇਹ ਪੰਜਾਬ ਹੀ ਨਹੀਂ ਸਾਂਭਿਆ ਜਾਂਦਾ ਯਾਰ ਇਹਨਾਂ ਕੋਲ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਰੰਗਲਾ ਪੰਜਾਬ ਬਣਾ ਦਿੱਤਾ ਜੀ।
ਕਿੱਦਾਂ ਬਣਾਤਾ? ਉਹਨਾਂ ਕੋਲ ਕੁੱਤਾ ਤੱਕ ਫੜਿਆ ਨਹੀਂ ਜਾਂਦਾ, ਉਹ ਵੱਢ ਲੈਂਦਾ ਲੋਕਾਂ ਨੂੰ, ਸਨੈਚਿੰਗ ਕਰ ਲੈਂਦੇ ਲੋਕੀ, ਬਾਲੀਆਂ ਤੋੜ ਲੈਂਦੇ ਆ, ਘਰਾਂ ਘਰਾਂ ਵਿੱਚ ਅਸਲੇ ਆ। ਕਿਹੜੇ ਹਿਸਾਬ ਨਾਲ ਉਹ ਕਹਿੰਦੇ ਪਏ ਆ?
ਦਿੱਲੀ ਦੇ ਲੋਕ ਆਏ ਆ ਨਾ, ਸਾਰੀ ਪੁਲਿਸ ਤਾਂ ਉਹਨਾਂ ਦੁਆਲੇ ਲੱਗੀ ਹੋਈ ਆ ਜੀ। ਜਿਹੜੇ ਦਿੱਲੀ ਤੋਂ ਲੋਕ ਆਏ ਆ ਨਾ, ਜਿਹੜੇ ਉਹ ਤੋਂ ਹਰੇ ਹੋ ਆ, ਤੇ ਪੰਜਾਬ ਦੀ ਲਗਭਗ ਸਾਰੀ ਪੁਲਿਸ ਉਹਨਾਂ ਦੁਆਲੇ ਲੱਗੀ ਹੋਈ, ਜਿਹੜੇ ਬੜੇ ਅਫਸਰ ਆ ਉਹਨਾਂ ਦੁਆਲੇ ਉਹਨਾਂ ਦੀ ਸੇਵਾ ਕਰਨ ਲੱਗੇ ਵਾ। ਥੱਲੇ ਲਾਅ ਐਂਡ ਆਰਡਰ ਹੈ ਹੀ ਨਹੀਂ ਜੀ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜਦੋਂ ਥਾਣਿਆਂ ਦੇ ਨੇੜੇ ਹੀ ਸਾਬਕਾ ਮੰਤਰੀਆਂ ਦੇ ਘਰਾਂ ਤੇ ਗ੍ਰਨੇਡ ਹਮਲੇ ਹੋਣ, ਉਦੋਂ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ। ਇਸ ਵਕਤ ਅਸੀਂ ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ 3 ਦੇ ਬਾਹਰ ਖੜੇ ਹਾਂ। ਇਸ ਡਿਵੀਜ਼ਨ ਨੰਬਰ 3 ਦੇ ਥਾਣੇ ਦੇ ਥੋੜੀ ਦੂਰੀ ਤੇ ਸਾਬਕਾ ਮੰਤਰੀ ਅਤੇ ਭਾਜਪਾ ਆਗੂ ਮਨੋਰੰਜਨ ਕਾਲੀਆ ਦਾ ਘਰ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ ਕਿ ਮਹਿਜ਼ 100 ਜਾਂ 150 ਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਦਾ ਘਰ ਹੈ। ਤਾਂ ਬੀਤੀ ਰਾਤ ਉਹਨਾਂ ਦੇ ਘਰ ਤੇ ਗ੍ਰਨੇਡ ਹਮਲਾ ਹੁੰਦਾ ਹੈ। ਤੇ ਜਦੋਂ ਸਾਬਕਾ ਮੰਤਰੀਆਂ ਦੇ ਘਰਾਂ ਤੇ ਗ੍ਰਨੇਡ ਹਮਲੇ ਹੋਣ, ਉਦੋਂ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ। ਇੱਕ ਵਾਰ ਆਪਾਂ ਤਸਵੀਰਾਂ ਇੱਧਰਲੇ ਪਾਸੇ ਦੀਆਂ ਜ਼ਰੂਰ ਦਿਖਾ ਦਿੰਨੇ ਆ। ਮਹਿਜ਼ 100 ਜਾਂ 150 ਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਦਾ ਘਰ ਹੈ। ਬੀਤੀ ਰਾਤ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਹਮਲਾ ਹੁੰਦਾ ਹੈ, ਤਾਂ ਘਰ ਦੇ ਵਿੱਚ ਬਹੁਤ ਨੁਕਸਾਨ ਵੀ ਹੁੰਦਾ ਹੈ। ਤਾਂ ਥੋੜੀ ਦੂਰੀ ਤੇ ਤੁਹਾਨੂੰ ਦਿਖਾ ਦਿੰਨੇ ਆ ਕਿ ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਬੈਰੀਕੇਡਿੰਗ ਕੀਤੀ ਹੋਈ ਹੈ, ਉੱਥੇ ਮਨੋਰੰਜਨ ਕਾਲੀਆ ਦਾ ਘਰ ਹੈ। ਤਾਂ ਮਹਿਜ਼ 100 150 ਮੀਟਰ ਦੀ ਦੂਰੀ ਤੇ, ਥਾਣੇ ਤੋਂ 100 150 ਮੀਟਰ ਦੀ ਦੂਰੀ ਤੇ ਜਦੋਂ ਗ੍ਰਨੇਡ ਧਮਾਕੇ ਹੋਣੇ ਜਾਂ ਗ੍ਰਨੇਡ ਹਮਲੇ ਹੋਣੇ, ਉਹ ਵੀ ਸਾਬਕਾ ਮੰਤਰੀਆਂ ਦੇ ਘਰਾਂ ਤੇ, ਫਿਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ। ਇੱਕ ਪਾਸੇ ਭਗਵੰਤ ਸਿੰਘ ਮਾਨ ਵੱਡੇ ਦਾਅਵੇ ਕਰ ਰਹੇ ਨੇ ਵੀ ਭਾਈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਐਨ ਕਾਇਮ ਹੈ, ਲਾਅ ਐਂਡ ਆਰਡਰ ਇੱਕ ਨੰਬਰ ਤੇ ਸਾਡਾ ਸੂਬਾ ਹੈ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਰੰਗਲੇ ਪੰਜਾਬ ਦੇ ਦਾਅਵੇ ਕਰਨ ਵਾਲੇ ਭਗਵੰਤ ਮਾਨ ਸਾਹਿਬ ਦੇ ਉਸ ਬਿਆਨ ਤੇ ਆ ਜਿਹੜੇ ਸਾਬਕਾ ਮੰਤਰੀਆਂ ਦੇ ਘਰਾਂ ਤੇ ਹਮਲੇ ਹੋਣੇ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਤਾਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ ਕਿ ਜਿਹੜੇ ਮਨੋਰੰਜਨ ਕਾਲੀਆ ਨੇ, ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰ ਤੇ ਬੀਤੀ ਰਾਤ ਹਮਲਾ ਹੁੰਦਾ ਹੈ। ਹਮਲਾ ਹੁੰਦਾ ਹੈ, ਦੱਸਿਆ ਜਾ ਰਿਹਾ ਹੈ ਕਿ ਗ੍ਰਨੇਡ ਹਮਲਾ ਹੋਇਆ ਹੈ। ਤਾਂ ਥਾਣੇ ਤੋਂ ਥੋੜੀ ਦੂਰੀ ਤੇ ਅਜਿਹੇ ਧਮਾਕੇ ਹੋਣੇ, ਉਹ ਵੀ ਸਾਬਕਾ ਮੰਤਰੀਆਂ ਦੇ ਘਰਾਂ ਤੇ ਨੁਕਸਾਨ ਵੀ ਹੋਣਾ, ਇਹ ਕਿਤੇ ਨਾ ਕਿਤੇ ਅਮਨ ਕਾਨੂੰਨ ਦੀ ਸਥਿਤੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਇੱਕ ਪਾਸੇ ਰੰਗਲੇ ਪੰਜਾਬ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ, ਤੇ ਦੂਸਰੇ ਪਾਸੇ ਅਜਿਹੇ ਧਮਾਕੇ ਹੋਣੇ, ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਣੀਆਂ, ਇਹ ਆਪਣੇ ਆਪ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡੇ ਸਵਾਲ ਖੜੇ ਕਰ ਰਹੇ ਨੇ। ਤਾਂ ਇਹ ਦਿਖਾ ਦਿੰਨੇ ਆ, ਬੈਰੀਕੇਡਿੰਗ ਕੀਤੀ ਹੋਈ ਆ। ਅੱਗੇ ਹੋ ਕੇ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿਓ। ਇਹ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਹੈ, ਮਹਿਜ਼ ਥਾਣੇ ਤੋਂ 100 ਜਾਂ 150 ਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਦਾ ਘਰ ਹੈ। ਡਿਵੀਜ਼ਨ ਨੰਬਰ 3 ਥਾਣਾ ਹੈ, ਉੱਥੋਂ ਮਹਿਜ਼ 100-150 ਮੀਟਰ ਦੀ ਦੂਰੀ ਤੇ ਇਹ ਜਿਹੜੇ ਮਨੋਰੰਜਨ ਕਾਲੀਆ ਰਹਿੰਦੇ ਨੇ। ਤਾਂ ਬੀਤੀ ਰਾਤ ਇਹਨਾਂ ਦੇ ਘਰ ਤੇ ਜਿਹੜਾ ਗ੍ਰਨੇਡ ਹਮਲਾ ਹੋਇਆ ਹੈ, ਧਮਾਕਾ ਹੋਇਆ, ਨੁਕਸਾਨ ਬੇਸ਼ੱਕ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਜ਼ਰੂਰ ਹੋਇਆ। ਅੱਗੇ ਨੂੰ ਹੋ ਕੇ ਉਧਰਲੇ ਪਾਸੇ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਇੱਥੇ, ਤਾਂ ਉੱਥੇ ਹੀ ਇੱਥੇ ਸਥਾਨਕ ਲੋਕ ਵੀ ਪਹੁੰਚੇ ਹੋਏ ਨੇ। ਸਥਾਨਕ ਲੋਕਾਂ ਦਾ ਕੀ ਕਹਿਣਾ ਇਸ ਪੂਰੀ ਘਟਨਾ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਫਿਲਹਾਲ ਜਿਹੜੇ ਘਰ ਦੇ ਅੰਦਰ ਦੀਆਂ ਤਸਵੀਰਾਂ ਆ ਦਿਖਾ ਦਿੰਨੇ ਆ ਕਿ ਮਨੋਰੰਜਨ ਕਾਲੀਆ ਦਾ ਘਰ ਹੈ, ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦਾ ਇਹ ਘਰ ਹੈ। ਬੀਤੀ ਰਾਤ ਇਹਨਾਂ ਦੇ ਘਰ ਤੇ ਅਟੈਕ ਹੁੰਦਾ ਹੈ। ਅਟੈਕ ਹੋਣ ਦੇ ਨਾਲ ਗ੍ਰਨੇਡ ਅਟੈਕ ਹੋਇਆ ਜਿਹੜਾ, ਉਹਦੇ ਨਾਲ ਹੋਏ ਨੁਕਸਾਨ ਦੀਆਂ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ ਕਿ ਆਹ ਦੇਖੋ, ਇਸ ਥਾਂ ਤੇ ਆ ਜਿਹੜਾ ਟੋਇਆ ਪਿਆ ਹੋਇਆ ਹੈ, ਇਸ ਥਾਂ ਤੇ ਗ੍ਰਨੇਡ ਹਮਲਾ ਹੋਇਆ, ਧਮਾਕਾ ਹੋਇਆ, ਇੱਥੇ ਗ੍ਰਨੇਡ ਡਿੱਗਦਾ ਹੈ। ਤਾਂ ਇਧਰਲੇ ਪਾਸੇ ਆਹ ਨੁਕਸਾਨ ਦਿਖਾ ਸਕਦੇ ਆ ਤੁਹਾਨੂੰ, ਇੱਥੇ ਸ਼ੀਸ਼ਾ ਲੱਗਿਆ ਹੋਇਆ ਸੀ, ਸ਼ੀਸ਼ਾ ਟੁੱਟ ਗਿਆ ਹੈ। ਤਾਂ ਉਧਰਲੇ ਪਾਸੇ ਜਿਹੜਾ ਘਰ ਦਾ ਕੋਈ ਸਮਾਨ ਪਿਆ ਹੋਇਆ ਸੀਗਾ, ਉਹ ਵੀ ਜਿਹੜਾ ਟੁੱਟ ਗਿਆ ਹੈ, ਨੁਕਸਾਨਿਆ ਗਿਆ ਹੈ। ਤਾਂ ਅਮਨ ਕਾਨੂੰਨ ਦੀ ਸਥਿਤੀ ਤੇ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਆਹ ਦਿਖਾ ਸਕਦੇ ਆ ਕਿ ਆ ਜਿਹੜਾ ਘਰ ਦਾ ਸਮਾਨ ਹੈ ਟੁੱਟਿਆ ਹੋਇਆ ਹੈ। ਇਹ ਜਿਹੜਾ ਗ੍ਰਨੇਡ ਅਟੈਕ ਹੋਇਆ, ਧਮਾਕਾ ਹੋਇਆ ਬੀਤੀ ਰਾਤ, ਉਹਦੇ ਕਾਰਨ ਇਹ ਸਾਰਾ ਨੁਕਸਾਨ ਹੋਇਆ ਹੈ। ਤਾਂ ਗੱਡੀ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਆ, ਇੱਥੇ ਮੋਟਰਸਾਈਕਲ ਖੜਾ ਹੋਇਆ ਸੀਗਾ ਕਿ ਇਸ ਮੋਟਰਸਾਈਕਲ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਮੋਟਰਸਾਈਕਲ ਇੱਕ ਵਾਰ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਕਿ ਇਸ ਮੋਟਰਸਾਈਕਲ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਾਂ ਇੱਧਰ ਨਾਲ ਹੀ ਜਿਹੜੀ ਮਨੋਰੰਜਨ ਕਾਲੀਆ ਦੀ ਗੱਡੀ ਸੀਗੀ, ਉਹ ਵੀ ਇੱਥੇ ਖੜੀ ਸੀ, ਤਾਂ ਗੱਡੀ ਦੇ ਜਿਹੜੇ ਸ਼ੀਸ਼ੇ ਟੁੱਟ ਚੁੱਕੇ ਨੇ। ਤਾਂ ਧਮਾਕਾ ਇੰਨਾ ਜ਼ਬਰਦਸਤ ਸੀਗਾ। ਤਾਂ ਆ ਅੱਗੇ ਗੱਡੀ ਦਾ ਅਗਲਾ ਸ਼ੀਸ਼ਾ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਗੱਡੀ ਦਾ ਐਡਾ ਧਮਾਕਾ ਜ਼ਬਰਦਸਤ ਸੀਗਾ ਕਿ ਗੱਡੀ ਦਾ ਅਗਲਾ ਸ਼ੀਸ਼ਾ ਵੀ ਜਿਹੜਾ ਉਹ ਵੀ ਤਰੇੜਿਆ ਗਿਆ, ਟੁੱਟਿਆ ਹੈ। ਤਾਂ ਇੱਥੇ ਸਥਾਨਕ ਲੋਕ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ, ਜਿਹੜੇ ਮਨੋਰੰਜਨ ਕਾਲੀਆ ਦੇ ਸਾਥੀ ਨੇ ਜਾਂ ਹੋਰ ਉਹਨਾਂ ਨੂੰ ਚਾਹਣ ਵਾਲੇ ਨੇ, ਉਹ ਵੀ ਇੱਥੇ ਪਹੁੰਚੇ ਨੇ। ਬਾਹਰ ਹੋਰ ਵੀ ਇੱਥੇ ਸੱਜਣ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਵੀ ਭਾਈ ਇਸ ਪੂਰੀ ਘਟਨਾ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਜਲੰਧਰ ਦੇ ਜੀ?
ਬੀਜੇਪੀ ਦੇ ਵਰਕਰ ਹੈ ਜੀ।
ਅੱਛਾ, ਇਹ ਬੀਜੇਪੀ ਦੇ ਸਾਬਕਾ ਮੰਤਰੀਆਂ ਦੇ ਘਰਾਂ ਤੇ ਅਜਿਹੇ ਅਟੈਕ ਹੋਣੇ, ਅਮਨ ਕਾਨੂੰਨ ਦੀ ਸਥਿਤੀ ਕਿੱਧਰ ਨੂੰ ਜਾ ਰਹੀ ਹੈ ਜੀ?
ਇਹ ਤਾਂ ਜੀ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ, ਕਿਉਂਕਿ ਜਿਹੜੀ ਦਿੱਲੀ ਦੇ ਲੋਕ ਆਏ ਆ ਨਾ, ਸਾਰੀ ਪੁਲਿਸ ਆ ਉਹਨਾਂ ਦੁਆਲੇ ਲੱਗੀ ਹੋਈ ਆ ਜੀ। ਜਿਹੜੇ ਦਿੱਲੀ ਤੋਂ ਲੋਕ ਆਏ ਆ ਨਾ, ਜਿਹੜੇ ਉਹ ਤੋਂ ਹਰੇ ਆ, ਤੇ ਪੰਜਾਬ ਦੀ ਲਗਭਗ ਸਾਰੀ ਪੁਲਿਸ ਉਹਨਾਂ ਦੁਆਲੇ ਲੱਗੀ ਹੋਈ, ਜਿਹੜੇ ਬੜੇ ਅਫਸਰ ਆ ਉਹਨਾਂ ਦੁਆਲੇ ਉਹਨਾਂ ਦੀ ਸੇਵਾ ਕਰਨ ਲੱਗੇ ਵਾ। ਥੱਲੇ ਲਾਅ ਐਂਡ ਆਰਡਰ ਹੈ ਹੀ ਨਹੀਂ ਜੀ, ਜਿੱਥੇ ਮਰਜ਼ੀ ਜਾ ਕੇ ਦੇਖ ਲਓ।
ਇਹ ਜੇ ਸਾਬਕਾ ਮੰਤਰੀ ਸੁਰੱਖਿਅਤ ਨਹੀਂ ਹੈਗੇ, ਕਿਸੇ ਪਾਰਟੀ ਦੇ ਆਗੂ ਨਹੀਂ ਸੁਰੱਖਿਅਤ ਹੈਗੇ, ਸੀਨੀਅਰ ਲੀਡਰ ਨਹੀਂ ਸੁਰੱਖਿਅਤ ਹੈਗੇ, ਆਮ ਲੋਕਾਂ ਦਾ ਕੀ ਹਾਲ ਹੋਊਗਾ ਜੀ?
ਇੱਥੇ ਇੱਕ ਬੰਦਾ ਸੁਰੱਖਿਅਤ ਹੈ ਪੰਜਾਬ 'ਚ, ਉਹ ਕੇਜਰੀਵਾਲ।
ਕੌਣ ਜੀ? ਹਾਂ, ਉਹ ਕਿਵੇਂ ਜੀ?
ਬਸ ਉਹਦੇ ਸਾਰੇ ਆਸੇ ਪਾਸੇ ਉਹਦੀ ਫੋਰਸ ਲੱਗੀ ਹੋਆ, ਜਾਂ ਉਹ ਸੁਰੱਖਿਅਤ ਹੈ ਜਾਂ ਆਪਣੇ ਭਗਵੰਤ ਮਾਨ ਦਾ ਪਰਿਵਾਰ ਸੇਫ ਹੈ, ਬਾਕੀ ਹੋਰ ਕੋਈ ਸੇਫ ਨਹੀਂ।
ਅੱਛਾ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਕਦੇ ਥਾਣਿਆਂ ਤੇ ਗ੍ਰਨੇਡ ਹਮਲੇ ਹੋ ਰਹੇ ਨੇ, ਕਦੇ ਜਿਹੜੇ ਸਾਬਕਾ ਮੰਤਰੀ ਨੇ ਉਹਨਾਂ ਦੇ ਘਰਾਂ ਤੇ ਅਟੈਕ ਹੋ ਰਹੇ ਨੇ। ਇਹ ਹਾਲਾਤ ਅਜਿਹੇ ਬਣਾ ਕੌਣ ਰਿਹਾ ਜੀ?
ਜਦੋਂ ਮੁੱਖ ਮੰਤਰੀ ਨੱਚੂਗਾ ਆਪਣੀ ਕੁੜੀ ਦੇ ਜਨਮ ਦਿਨ ਤੇ, ਫਿਰ ਇੱਦਾਂ ਹੀ ਹੋਊਗੀ, ਫਿਰ ਇੱਦਾਂ ਹੀ ਹੋਊਗਾ ਜੀ।
ਅੱਛਾ, ਮਨੀਸ਼ ਸਿਸੋਦੀਆ ਬਾਰੇ ਕੀ ਸੋਚਦੇ ਹੋ, ਅਰਵਿੰਦ ਕੇਜਰੀਵਾਲ ਬਾਰੇ ਕੀ ਸੋਚਦੇ ਹੋ? ਉਹ ਕਹਿੰਦੇ ਅਸੀਂ ਦਿੱਲੀ ਤੋਂ ਪੰਜਾਬ ਆ ਗਏ ਹਾਂ, ਪੰਜਾਬ ਦਾ ਹੁਣ ਵਿਕਾਸ ਪੈਰਾਸ਼ੂਟ ਜਿਹੜੀ ਰਾਕਟ ਦੀ ਸਪੀਡ ਜਿੰਨੀ ਤੇਜ਼ੀ ਦੇ ਨਾਲ ਹੋਊਗਾ। ਫਿਰ ਉਹਨਾਂ ਦੇ ਬਿਆਨ ਬਾਰੇ ਕੀ ਖਿਆਲ ਹੈ?
ਜੇ ਦਿੱਲੀ ਕੀਤਾ ਹੁੰਦਾ ਤਾਂ ਉਹ ਹਾਰਦੇ ਨਾ, ਹਰੋ ਬੰਦੇ ਇੱਥੇ ਆ ਰਹੇ ਰਿਕਾਰਡ ਉਹ ਨਹੀਂ ਆ। ਤੁਸੀਂ ਦੇਖ ਲਓ, ਸਾਹਮਣੇ ਦੇਖ ਲਓ, ਏਸੀ ਰੌਕਟ ਦੇ ਹਿਸਾਬ ਨਾਲ ਲਾਅ ਐਂਡ ਆਰਡਰ ਜਿਹੜਾ ਉਹ ਡਿੱਗ ਰਿਹਾ ਜੀ।
ਇਹ ਸੁਰੱਖਿਅਤ ਹੈ ਜੀ? ਪੰਜਾਬ ਦੇ ਲੋਕ ਸੁਰੱਖਿਅਤ ਨੇ?
ਨਹੀਂ ਜੀ ਨਹੀਂ, ਬਿਲਕੁਲ ਪੰਜਾਬ ਦੇ ਲੋਕ ਕੋਈ ਸੁਰੱਖਿਅਤ ਨਹੀਂ ਹੈ। ਤੁਸੀਂ ਇਹ ਦੇਖੋ, ਪੰਜਾਬ ਦੇ ਸਾਬਕਾ ਮੰਤਰੀ, ਪੰਜਾਬ ਪ੍ਰਧਾਨ ਤੇ ਸਾਡੇ ਨੈਸ਼ਨਲ ਐਗਜ਼ੀਕਿਊਟਿਵ ਮੈਂਬਰ ਦੇ ਘਰ ਐਡਾ ਵੱਡਾ ਹਮਲਾ ਹੋਇਆ, ਜਿਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀਗਾ, ਕਿਉਂਕਿ ਜੋ ਪੰਜਾਬ ਦੇ ਹਾਲਾਤ ਬਣੇ ਨੇ, ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਹਦੇ ਵੱਧ ਤੋਂ ਬਿਹਤਰ ਜ਼ਿਆਦਾ ਬੁਰਾ ਹਾਲ ਸਰਕਾਰ ਹੋ ਚੁੱਕਾ ਸਰਕਾਰਾਂ ਦਾ।
ਇਹ ਮਹਿਜ਼ 100-150 ਮੀਟਰ ਦੀ ਦੂਰੀ ਤੇ ਇੱਥੇ ਪੰਜਾਬ ਪੁਲਿਸ ਦਾ ਥਾਣਾ, ਡਿਵੀਜ਼ਨ ਨੰਬਰ 3 ਥਾਣਾ ਹੈ, ਫਿਰ ਥਾਣੇ ਵਾਲੇ ਵੀ ਰਾਤ ਨੂੰ ਕੁੰਡੇ ਲਾ ਕੇ ਸੁੱਤੇ ਰਹਿੰਦੇ ਆ ਜੀ?
ਥਾਣਿਆਂ ਦੇ ਵਿੱਚ ਜੀ ਇਹ ਹਾਲ ਹੈ, ਥਾਣੇ ਦੇ 10 ਵਜੇ ਤੋਂ ਬਾਅਦ ਜਾ ਹੀ ਨਹੀਂ ਸਕਦੇ। ਥਾਣੇ ਦੇ ਬਾਹਰ ਮੇਨ ਤਾਂ ਗੇਟ ਬੰਦ ਕਰ ਲੈਂਦੇ ਆ ਜੀ। ਉਹ ਥਾਣੇ ਜਿੰਨੀ ਸਿਕਿਉਰਿਟੀ ਹੈ ਜੀ, ਸਾਰੀ ਉਹਨਾਂ ਨੇ ਮੰਤਰੀਆਂ ਸੰਤਰੀਆਂ ਦੇ ਮਗਰ ਲਾਤੀ, ਚਾਹੇ ਉਹ ਇੱਕ ਕੌਂਸਲਰ ਆ, ਚਾਹੇ ਕੋਈ ਸਾਬਕਾ ਪ੍ਰਧਾਨ ਹੈ ਕੋਈ, ਉਹਨਾਂ ਦੇ ਨਾਲ ਲਾਤੀ ਸਾਰੀ ਸਿਕਿਉਰਿਟੀ। ਆਮ ਜਨਤਾ ਇੱਥੇ ਕੋਈ ਸੁਰੱਖਿਅਤ ਨਹੀਂ ਹੈ ਜੀ। ਆ ਤੁਸੀਂ ਹਾਲਾਤ ਦੇਖੋ ਜੀ ਕੀ ਹੋ ਰਿਹਾ ਆ। ਪਿੱਛੇ ਦੇਖੋ ਗ੍ਰਨੇਡ ਹਮਲਾ ਹੋਇਆ ਜੀ, ਆ ਕੋਈ ਪਿੰਡ ਦੇ ਵਿੱਚ ਰਾਏਪੁਰ ਰਸੂਲਪੁਰ ਵਿੱਚ ਕੋਈ ਯੂਟਿਊਬਰ ਸੀਗਾ, ਉਹਦੇ ਘਰ ਹੋਇਆ।
ਉਹ ਤੁਹਾਡੇ ਇੱਥੋਂ 10-12 ਕਿਲੋਮੀਟਰ ਦੀ ਦੂਰੀ ਤੇ ਹੀ ਹੈ ਨਾ ਜੀ?
ਬਿਲਕੁਲ ਬਿਲਕੁਲ, ਕਿ ਜ਼ਿਆਦਾ ਕਰ ਜੀ ਮੈਂ ਦੇਖਿਆ ਜੀ, ਇਹ ਹੁਣ ਅੱਜ ਕੱਲ੍ਹ ਹਿੰਦੂ ਟਾਰਗੇਟ ਕਿਲਿੰਗ ਤੇ ਲਾਇਆ ਹੋਇਆ ਜੀ। ਆ ਹਿੰਦੂਆਂ ਦੇ ਮਗਰ ਪਏ ਪਿੱਛੇ ਵੀ ਦੇਖੋ, ਉੱਥੇ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਮੰਦਿਰ ਤੇ ਹਮਲਾ ਹੋਇਆ, ਆ ਹੁਣ ਸਾਡੇ ਸਾਬਕਾ ਮੰਤਰੀ ਦੇ ਘਰ ਐਡਾ ਵੱਡਾ ਹਮਲਾ ਹੋਇਆ। ਇੱਥੇ ਹਿੰਦੂ ਕੋਈ ਸੇਫ ਨਹੀਂ ਹੈ ਜੀ। ਅਸੀਂ ਤਾਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਪੰਜਾਬ ਦੇ ਹਾਲਾਤ ਜਿਹੜੇ ਵੱਧ ਤੋਂ ਬੱਤਰ ਹੋਣੇ, ਇਹਨਾਂ ਨੂੰ ਠੀਕ ਕੀਤਾ ਜਾਵੇ ਬਸ।
ਉਹ ਭਗਵੰਤ ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਅਤੇ ਆਧੁਨਿਕ ਜਿਹੜੀਆਂ ਗੱਡੀਆਂ ਵੀ ਦਿੱਤੀਆਂ, ਫਿਲੌਰ 'ਚ ਉਹਨਾਂ ਨੇ ਬਹੁਤ ਸਾਰੀਆਂ ਗੱਡੀਆਂ ਥਾਣਿਆਂ ਨੂੰ ਦਿੱਤੀਆਂ, ਉਹ ਗੱਡੀਆਂ ਦੇਣ ਦੇ ਨਾਲ ਵੀ ਅਜਿਹੇ ਧਮਾਕੇ ਨਹੀਂ ਰੁਕ ਰਹੇ ਜੀ?
ਜੀ ਗੱਡੀਆਂ ਹਾਲੇ ਤਾਂ ਪਤਾ ਨਹੀਂ, ਗੱਡੀਆਂ ਉਹਨਾਂ ਨੇ ਆਪ ਰੱਖੀਆਂ ਹੋਈਆਂ ਜੀ। ਹਾਲੇ ਕੋਈ ਗੱਡੀਆਂ ਗੁੱਡੀਆਂ ਵਾਦੀ ਨਹੀਂ ਦੇਖੀਆਂ ਸੀ ਨਾ ਥਾਣੇ ਦੇ ਹਾਲਤ ਦੇਖੋ। ਥਾਣੇ ਦਾ ਇਹ 'ਚ ਪੁਲਿਸ ਦਾ ਕੀ ਕਸੂਰ ਹੈ ਜੀ? ਪੁਲਿਸ ਨੂੰ ਪ੍ਰੈਸ਼ਰ ਹੀ ਇੰਨਾ ਜੀ ਉੱਪਰ ਹੋ ਜਾਂਦਾ, ਕਿਤੇ ਮੰਤਰੀ ਦਾ ਫੋਨ ਆ ਜਾਂਦਾ, ਕਿਸੇ ਹੋਰ ਦਾ ਫੋਨ ਆ ਜਾਂਦਾ। ਇਸ ਕਰਕੇ ਪੁਲਿਸ ਵੀ ਇਸ ਟਾਈਮ ਨਾ ਹੋਈ ਵੀ ਨਾਕਾਮ ਹੋਈ ਪਈ ਜੀ ਸਭ ਤੋਂ ਵੱਧ।
ਅੱਛਾ, ਰਾਤੀ ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਕੁ ਵਜੇ ਇਹ ਧਮਾਕਾ ਹੁੰਦਾ ਜੀ?
ਇਹ ਰਾਤੀ ਜੀ ਕੋਈ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਹੋਇਆ ਜੀ, 1:15 ਵਜੇ ਦਾ ਹੋਇਆ ਜੀ ਧਮਾਕਾ ਹੋਇਆ, ਜਿਹਦੇ ਵਿੱਚ ਬਹੁਤ ਨੁਕਸਾਨ ਹੋਇਆ ਜੀ। ਦੇਖੋ ਸਾਡੇ ਸਾਹਿਬ ਮੰਤਰੀ ਦੀ ਗੱਡੀ ਦਾ ਨੁਕਸਾਨ ਹੋਇਆ, ਹੋਰ ਵੀ ਕੋਈ ਨੁਕਸਾਨ ਜੇ ਕੋਈ ਅੰਦਰ ਅੰਦਰ ਚਲੋ ਇਹ ਸੀਗੇ ਅੰਦਰ ਹੀ, ਪਰ ਬਚਾਅ ਹੋ ਗਿਆ ਜੀ ਇਹਨਾਂ ਦਾ ਬਸ ਇਹ ਹੈ।
ਅੱਛਾ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ, ਬਦਲਾਅ ਲਿਆ ਕੇ ਕਦੀ ਕਦੀ ਅਜਿਹੇ ਹਾਲਾਤ ਹੋਣਗੇ ਸੋਚਿਆ ਸੀ? ਜ਼ਿਹਨ 'ਚ ਖਿਆਲ ਆਇਆ ਸੀਗਾ ਕਿ ਅਜਿਹੇ ਧਮਾਕੇ ਹੋਣਗੇ ਬਦਲਾਅ ਲਿਆ ਕੇ ਜੀ?
ਨਹੀਂ ਜੀ ਨਹੀਂ, ਆਮ ਜਨਤਾ ਨੂੰ ਵੀ ਪਤਾ ਲੱਗ ਚੁੱਕਾ ਵੀ ਜੋ ਪੰਜਾਬ ਦੇ ਹਾਲਾਤ ਬਣ ਗਏ ਬਹੁਤ ਵੱਧ। ਇੱਥੇ ਸਰਕਾਰਾਂ ਜੀ ਕਈ ਆਈਆਂ ਤੇ ਕਈ ਗਈਆਂ ਦੀ, ਕਾਂਗਰਸ ਆਈ, ਅਕਾਲੀ ਭਾਜਪਾ ਆਈ, ਸਾਰੀਆਂ ਸਰਕਾਰਾਂ ਆਈਆਂ ਕਿ ਪਰ ਇਦਾਂ ਦੇ ਬੁਰੇ ਹਾਲਾਤ ਕਦੀ ਪੰਜਾਬ ਦੇ ਨਹੀਂ ਹੋਏ ਜੋ ਹੁਣ ਬਣ ਚੁੱਕੇ ਨੇ।
ਤੇ ਭਗਵੰਤ ਮਾਨ ਸਾਹਿਬ ਨੂੰ
ਇਹ ਗੈਂਗਸਟਰਵਾਦ ਬਹੁਤ ਵੱਧ ਚੁੱਕਾ ਜੀ। ਤੁਸੀਂ ਫਰੋਤੀਆਂ ਦੇਖੋ, ਸ਼ਰੇਆਮ ਵਪਾਰੀਆਂ ਕੋਲ ਫਰੋਤੀਆਂ ਮੰਗੀਆਂ ਜਾ ਰਹੀਆਂ। ਨਕੋਦਰ 'ਚ ਦੇਖੋ, ਇਹ ਕੱਪੜਾ ਵਪਾਰੀ ਕੋਲ ਫਰੋਤੀ ਮੰਗ ਕੇ ਉਹਦੀ ਜਾਨ ਲਿੱਤੀ ਗਈ ਹੈ। ਹਾਲਾਤ ਬਹੁਤ ਬੁਰੇ ਨੇ ਪੰਜਾਬ ਦੇ, ਜੋ ਵੀ ਕਹਿ ਸਕਦੇ ਆਪਾਂ ਇਹਦੇ ਵਿੱਚ।
ਤੇ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੋਗੇ ਕੁਛ? ਉਹ ਕਹਿੰਦੇ ਅਸੀਂ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ ਜੀ।
ਆ ਰੰਗਲਾ ਪੰਜਾਬ ਤੁਸੀਂ ਦੇਖ ਰਹੇ ਹੋ ਜੀ, ਗ੍ਰਨੇਡ ਇੱਕ ਮਹੀਨੇ ਦੇ ਵਿੱਚ ਮੇਰੇ ਖਿਆਲ ਪੰਜ ਜਗ੍ਹਾ ਗ੍ਰਨੇਡ। ਥਾਣੇ ਥਾਣੇ ਸੁਰੱਖਿਅਤ ਹੈ ਨਹੀਂ ਜੀ। ਇਹ ਰੰਗਲਾ ਪੰਜਾਬ ਇੱਦਾਂ ਬਣੇਗਾ ਜੀ? ਕਦੀ ਰੰਗਲਾ ਪੰਜਾਬ ਇੱਦਾਂ ਨਹੀਂ ਬਣੇਗਾ। ਮੈਂ ਤਾਂ ਕੇਂਦਰ ਸਰਕਾਰ ਅੱਗੇ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਵਿੱਚ ਵੀ ਰਾਸ਼ਟਰਪਤੀ ਸ਼ਾਸਨ ਲਾਇਆ ਜਾਵੇ ਤਾਂ ਕਿ ਪੰਜਾਬ ਦੇ ਲੋਕ ਵੀ ਸੇਫ ਹੋਣ।
ਬਾਈ ਜੀ, ਸੋਚਿਆ ਸੀ ਕਿ ਕਦੇ ਅਜਿਹੇ ਗ੍ਰਨੇਡ ਹਮਲੇ ਹੋਣਗੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ?
ਨਹੀਂ ਸਰ, ਕਦੀ ਨਹੀਂ ਸੋਚਿਆ ਸੀ, ਪਰ ਸਰਕਾਰ ਸੁੱਤੀ ਪਈ ਹਜੇ ਵੀ, ਸਰਕਾਰ ਨੂੰ ਕੋਈ ਪਤਾ ਨਹੀਂ ਲੱਗਦਾ ਪਿਆ। ਠੀਕ ਹੈ, ਭਗਵੰਤ ਮਾਨ ਜੀ ਦੇਖ ਲਓ, ਕਦੀ ਗੱਡੀਆਂ ਤੇ ਗੱਡੀਆਂ ਦਿੰਦੇ ਵੀ ਤੁਸੀਂ, ਮੁਲਾਜ਼ਮ ਕਿੱਥੇ ਆ? ਹਰ ਚੌਂਕਾ 'ਚ PCR ਖੜੀ ਹੁੰਦੀ ਸੀ। ਰਾਤ ਵੇਲੇ 2 ਵਜੇ ਬਾਅਦ ਕੋਈ ਬੰਦਾ ਸੇਫ ਨਹੀਂ ਹੈਗਾ। ਕਿਸੇ ਨੇ ਐਮਰਜੈਂਸੀ ਵੀ ਜਾਣਾ ਹੋਵੇ, ਉਹ ਡਰ ਡਰ ਕੇ ਘਰੋਂ ਨਿਕਲਦਾ ਹੈ, ਕਿਤੇ ਲੁੱਟ ਖੋਹ ਨਾ ਹੋਵੇ, ਕਦੇ ਕੋਈ ਖੋਹ ਕੇ ਨਾ ਲੈ ਜਾਣ। ਠੀਕ ਹੈ, ਕੋਈ ਸੁਰੱਖਿਆ ਸੇਫ ਨਹੀਂ ਹੈਗਾ ਪੰਜਾਬ 'ਚ।
ਬਿਲਕੁਲ ਬਿਲਕੁਲ। ਤਾਂ ਇੱਧਰ ਹੋਰ ਵੀ ਲੋਕ ਨੇ ਜਿਹੜੇ ਇੱਥੇ ਬੈਠੇ ਨੇ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਗ੍ਰਨੇਡ ਧਮਾਕਾ ਹੋਇਆ, ਜਿਹੜਾ ਹਮਲਾ ਹੋਇਆ ਮਨੋਰੰਜਨ ਕਾਲੀਆ ਦੇ ਘਰ ਤੇ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ? ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ।
ਨਹੀਂ ਜੀ ਨਹੀਂ, ਬਹੁਤ ਮੰਦਭਾਗੀ ਘਟਨਾ ਵਾ ਜਿਹੜੀ ਹੋਈ ਇੱਥੇ। ਇੱਦਾਂ ਨਹੀਂ ਹੋਣਾ ਚਾਹੀਦਾ। ਇੱਕ ਜੇ ਐਡਾ ਵੱਡਾ ਸੀਨੀਅਰ ਲੀਡਰ ਆਪਣਾ ਬੀਜੇਪੀ ਦੇ, ਉਹਨਾਂ ਦੇ ਘਰ ਹੋ ਗਈ ਤੇ ਆਮ ਬੰਦਾ ਤੇ ਸੁਰੱਖਿਅਤ ਨਹੀਂ ਹੈ। ਉਹ ਥਾਣਾ ਵੀ ਲੱਗ ਗਈ ਨਾਲ, ਦੇਖੋ ਥਾਣਾ ਵੀ 100 ਮੀਟਰ ਦੀ ਦੂਰੀ ਤੇ ਥਾਣਾ। ਬਹੁਤ ਮਾੜਾ ਕੰਮ ਹੈ।
ਬਿਲਕੁਲ ਬਿਲਕੁਲ। ਤਾਂ ਇੱਧਰਲੇ ਪਾਸੇ ਇੱਕ ਵਾਰ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ। ਇਹ ਜਿਹੜੇ ਇਹ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਬੈਠੇ ਲੋਕ ਨੇ, ਇਹ ਭਾਈ ਸਾਹਿਬ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਜਿਹੜਾ ਧਮਾਕਾ ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਮਹਿਜ਼ 100-150 ਮੀਟਰ ਦੀ ਦੂਰੀ ਤੇ ਪੰਜਾਬ ਪੁਲਿਸ ਦਾ ਥਾਣਾ ਹੈ, ਡਿਵੀਜ਼ਨ ਨੰਬਰ 3 ਥਾਣਾ ਹੈ, ਥਾਣੇ ਦੇ ਨੇੜੇ ਸਾਬਕਾ ਮੰਤਰੀ ਦੇ ਘਰ ਤੇ ਅਜਿਹਾ ਹਮਲਾ ਹੋਣਾ, ਤੁਸੀਂ ਕੀ ਸੋਚਦੇ ਹੋ ਜੀ?
ਐਸਾ ਜੀ, ਲਾ ਐਂਡ ਆਰਡਰ ਜਿਹੜਾ ਹੈ ਬਿਲਕੁਲ ਸਰਕਾਰ ਦੇ ਹੱਥ ਦੇ ਵਿੱਚ ਨਹੀਂ ਹੈ। ਅੱਜ ਜਿਹੜੇ ਭਾਜਪਾ ਪੰਜਾਬ ਦੇ ਪੂਰਵ ਪ੍ਰਧਾਨ ਔਰ ਪੂਰਵ ਕੈਬਨਿਟ ਮੰਤਰੀ ਦੇ ਨਿਵਾਸ ਦੇ ਉੱਤੇ ਐਸਾ ਜਿਹੜਾ ਹਮਲਾ ਹੋਇਆ ਹੈ, ਉਹ ਇਸ ਚੀਜ਼ ਦਾ ਸੂਚਕ ਹੈ ਵੀ ਸਰਕਾਰ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ। ਜਿਹੜੇ ਗਲਤ ਅਨਸਰ ਹੈ, ਉਹ ਆਪਣਾ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਆਜ਼ਾਦ ਛੱਡਿਆ ਹੋਇਆ ਹੈ। ਅੱਜ ਇਹ ਸਰਕਾਰ ਨੂੰ ਸੋਚਣਾ ਪਏਗਾ ਵੀ ਪੰਜਾਬ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਉਸ ਨੂੰ ਕਿੱਦਾਂ ਚਲਾਉਣਾ ਹੈ। ਇਸ ਤਰੀਕੇ ਨਾਲ ਤਾਂ ਇੱਕ ਆਮ ਬੰਦਾ ਸੁਰੱਖਿਅਤ ਕਿੱਦਾਂ ਮਹਿਸੂਸ ਕਰੇਗਾ, ਜੇ ਜਿਹੜੇ VIPs ਲੋਕ ਆ, ਜਿਹੜੇ ਲੋਕ ਪ੍ਰਸ਼ਾਸਨ ਦੇ ਵਿੱਚ ਰਹੇ ਆ, ਪੂਰਵ ਅਧਿਕਾਰੀ ਰਹੇ ਆ, ਪੂਰਵ ਮੰਤਰੀ ਰਹੇ ਆ, ਉਹਨਾਂ ਦੇ ਨਾਲ ਐਸੀ ਵਿਵਸਥਾ ਨਹੀਂ ਬਣਾ ਪਾਉਂਦੀ ਸਰਕਾਰ ਤੇ ਆਮ ਬੰਦਾ ਕੀ ਸੋਚੇਗਾ? ਤਾਂ ਇਸ ਕਰਕੇ ਬਹੁਤ ਹੀ ਮੰਦਭਾਗੀ ਘਟਨਾ ਹੈ, ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਧੰਨਵਾਦ।
ਤਾਂ ਬਿਲਕੁਲ ਬਿਲਕੁਲ ਬਿਲਕੁਲ। ਇੱਕ ਵਾਰ ਇਧਰਲੇ ਪਾਸੇ ਦੀਆਂ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ। ਬਾਹਰ ਜਿਹੜੇ ਲੋਕ ਪਹੁੰਚ ਰਹੇ ਨੇ ਆ, ਬਾਈ ਜੀ ਹੁਣਾਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਤੁਸੀਂ ਨੌਜਵਾਨ ਹੋ, ਨੌਜਵਾਨਾਂ ਨੇ ਕਹਿੰਦੇ ਕਹਿੰਦੇ ਵੱਧ ਚੜ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ ਹਿੱਸਾ ਪਾਇਆ ਸੀਗਾ, ਤੇ ਹੁਣ ਅਜਿਹੇ ਜਦੋਂ ਗ੍ਰਨੇਡ ਹਮਲੇ ਹੋ ਰਹੇ ਨੇ, ਨੌਜਵਾਨ ਕੀ ਸੋਚ ਰਹੇ ਨੇ?
ਨੌਜਵਾਨ ਸੋਚ ਰਹੇ ਗਲਤੀ ਕੀਤੀ ਹੈ ਇਹ। ਪੰਜਾਬ ਸਰਕਾਰ ਫੇਲੀਅਰ ਸਰਕਾਰ ਆ। ਜੋ ਸੋਚਿਆ ਸੀਗਾ ਕਿਸੇ ਲੋਕਾਂ ਨੇ ਕਿ ਅਸੀਂ ਇਹ ਨਵੀਂ ਸਰਕਾਰ ਨੂੰ ਮੌਕਾ ਦਿੱਤਾ ਹੈ। ਮੈਂ ਤਾਂ ਇਹ ਗੱਲ ਕਹਿੰਦਾ, ਜਿਹੜੀ ਸਰਕਾਰ ਹੁਣ ਮੌਜੂਦਾ ਆ, ਕੋਈ ਨਵੀਂ ਪਾਰਟੀ ਨਾ ਆ ਕੇ ਕਹਿ ਦੇਵੇ, ਬੇਵਕੂਫ ਬਣਾ ਦੇਵੇ ਕਿ ਅਸੀਂ ਇਦਾਂ ਕਰਾਂਗੇ, ਉੱਦਾਂ ਕਰਾਂਗੇ। ਸੋ ਇਹ ਫੇਲੀਅਰ ਸਰਕਾਰ ਆ। ਇਹ ਕੋਈ ਦੁਕਾਨਾਂ ਤੇ ਵਿਕਣ ਵਾਲੀਆਂ ਚੀਜ਼ਾਂ ਥੋੜ੍ਹੀਆਂ ਗ੍ਰਨੇਡ ਵਗੈਰਾ। ਇਹ ਜੋ ਇਹ ਹਾਲਾਤ ਹੋਏ ਆ, ਮਾੜੀ ਗੱਲ ਆ ਬਹੁਤ। ਅਸੀਂ ਨਿੰਦਾ ਕਰਦੇ ਹਾਂ ਇਹ ਗੱਲ ਦੀ, ਇਹ ਚੰਗੇ ਨਹੀਂ ਹੈਗੇ। ਹਰ ਕੋਈ ਇਨਸਾਨ ਕਹਿੰਦਾ ਕਿ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾ ਦਾਂਗੇ, ਪੰਜਾਬ ਨੂੰ ਅਸੀਂ ਵਧੀਆ ਬਣਾ ਦਾਂਗੇ। ਪੰਜਾਬ ਹੀ ਨਹੀਂ ਸਾਂਭਿਆ ਜਾਂਦਾ ਯਾਰ ਇਹਨਾਂ ਕੋਲ।
ਇਹ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਰੰਗਲਾ ਪੰਜਾਬ ਬਣਾ ਦਿੱਤਾ ਜੀ।
ਕਿੱਦਾਂ ਬਣਾਤਾ? ਉਹਨਾਂ ਕੋਲ ਕੁੱਤਾ ਤੱਕ ਫੜਿਆ ਨਹੀਂ ਜਾਂਦਾ, ਉਹ ਵੱਢ ਲੈਂਦਾ ਲੋਕਾਂ ਨੂੰ। ਕਿਹੜੇ ਹਿਸਾਬ ਨਾਲ ਬਣਾ ਲਿਆ? ਕੁੱਤਾ ਰਾਸਤੇ ਜਾਂਦਾ, ਸਨੈਚਿੰਗ ਕਰ ਲੈਂਦੇ ਲੋਕੀ, ਬਾਲੀਆਂ ਤੋੜ ਲੈਂਦੇ ਆ, ਘਰਾਂ ਘਰਾਂ ਵਿੱਚ ਅਸਲੇ ਆ। ਕਿਹੜੇ ਹਿਸਾਬ ਨਾਲ ਉਹ ਕਹਿੰਦੇ ਪਏ ਆ? ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਜੋ ਇਹ ਕੰਮ ਕਰ ਰਹੇ ਗਲਤ ਆ।
ਅੱਛਾ ਬਾਈ ਜੀ, ਅਜਿਹੇ ਗ੍ਰਨੇਡ ਹਮਲੇ ਤੁਹਾਡੇ ਜਲੰਧਰ ਦੇ ਵਿੱਚ ਰਾਏਪੁਰ ਰਸੂਲਪੁਰ ਪਿੰਡ ਆ, ਉੱਥੇ ਵੀ ਥੋੜੇ ਦਿਨ ਪਹਿਲਾਂ ਗ੍ਰਨੇਡ ਹਮਲਾ ਹੋਇਆ। ਬਾਅਦ ਦੇ ਵਿੱਚ ਮੈਂ 100 ਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਦਾ ਘਰ ਹੈ ਥਾਣੇ ਤੋਂ, ਉੱਥੇ ਵੀ ਗ੍ਰਨੇਡ ਹਮਲਾ ਹੋਣਾ। ਫਿਰ ਇਹ ਹਮਲੇ ਕਰਵਾ ਕੌਣ ਰਿਹਾ ਜੀ?
ਦੇਖੋ ਜੀ, ਇਹ ਜਿਹੜਾ ਵੀ ਕੋਈ ਵੀ ਸ਼ਰਾਰਤੀ ਤੱਤ ਆ, ਅਸੀਂ ਤਾਂ ਇਹਨੂੰ ਜਿਹੜਾ ਕਵਾਂਗੇ ਹਿੰਦੂ ਸਮਾਜ ਰਾਸ਼ਟਰ ਦੇ ਉੱਪਰ ਜਿਵੇਂ ਗੱਲ ਕਰ ਰਹੇ ਆ ਕਿ ਉਹ ਮਾੜੀ ਗੱਲ ਕਰਦੇ। ਜਿਹੜਾ ਵੀ ਇਨਸਾਨ ਆ ਕੋਈ ਗੱਲ ਕੰਮ ਕਰ ਰਿਹਾ, ਇਹ ਸ਼ੋਭਾ ਨਹੀਂ ਦਿੰਦਾ। ਇਹਦੇ ਵਿੱਚ ਮੈਂ ਵੱਡੀ ਗੱਲ ਕਰਦਾ, ਸਿੱਧੀ ਦੀ ਗੱਲ ਕਰਦਾ, ਇਹ ਪੰਜਾਬ ਨੂੰ ਗਲਤ ਤਰੀਕੇ ਦੇ ਵੇਵ ਨਾਲ ਦੇ ਆ, ਜਿੱਦਾਂ ਉਹ ਕਹਿੰਦੇ ਕਿ ਅੱਤਵਾਦੀ ਦਾ ਕੰਮ ਆ, ਮੈਂ ਤਾਂ ਸਿੱਧਾ ਗੱਲ ਕਰਦਾ ਬਸ। ਇਹ ਗੱਲ ਗਲਤ ਆ। ਜੋ ਇਹ ਸਮਾਜ ਨੂੰ ਕਿਸੇ ਤਰੀਕੇ ਨਾਲ ਰਹਿਣਾ ਚਾਹੀਦਾ, ਪੰਜਾਬ ਨੂੰ ਬਣਾਉਣਾ ਚਾਹੀਦਾ, ਉਹ ਕੰਮ ਹੀ ਨਹੀਂ ਹੈ ਕਿਨਾਂ ਕੋ।
ਅੱਛਾ ਬਾਈ ਜੀ, ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਵੀ ਇੱਥੇ ਆ ਗਏ, ਅਰਵਿੰਦ ਕੇਜਰੀਵਾਲ ਵੀ ਪੰਜਾਬ ਆ ਗਏ ਆ। ਹੁਣ ਤੁਹਾਨੂੰ ਲੱਗਦਾ ਨਹੀਂ ਕਿ ਅਜਿਹੇ ਹਮਲੇ ਜਾਂ ਅਜਿਹੇ ਧਮਾਕੇ ਉਹਨਾਂ ਦੇ ਆਉਣ ਨਾਲ ਰੁਕ ਜਾਣਗੇ?
ਦੇਖੋ ਜੀ, ਉਹਨਾਂ ਕੋਲ ਹੋਰ ਤਾਂ ਕੁਝ ਹੈ ਨਹੀਂ। ਉਧਰ ਦਿੱਲੀ ਦਾ ਸਰਕਾਰ ਉਹਨਾਂ ਦੀ ਚਲ ਗਈ ਆ। ਹੁਣ ਜੇ ਉਹ ਇੱਥੇ ਆਏ ਆ, ਕੁਝ ਵਜ੍ਹਾ ਨੂੰ ਆਏ ਆ। ਉਹਨਾਂ ਨੂੰ ਰੋਟੀ ਪਾਣੀ, ਹੁੱਕਾ ਪਾਣੀ ਬੰਦ ਹੋ ਗਿਆ, ਹੁਣ ਇੱਥੇ ਆ ਗਏ ਉਹ। ਠੀਕ ਆ, ਇਹ ਜੋ ਕੰਮ ਕਰ ਰਹੇ ਗਲਤ ਆ ਭਾਜੀ, ਅਸੀਂ ਇਹਦੀ ਨਿੰਦਾ ਕਰਦੇ ਆ। 6 ਤਰੀਕ ਨੂੰ ਸਥਾਪਨਾ ਦਿਵਸ ਹੋਇਆ ਭਾਰਤੀ ਜਨਤਾ ਪਾਰਟੀ ਦਾ, ਬੜੇ ਵਧੀਆ ਤਰੀਕੇ ਨਾਲ ਮਨਾਇਆ, ਪਰ ਸਾਨੂੰ ਨਹੀਂ ਪਤਾ ਕਿ ਸਾਡੇ ਹੀ ਕਾਲੀਆ ਸਾਹਿਬ ਦੇ ਪੰਜਾਬ ਦੇ ਸੀਨੀਅਰ ਲੀਡਰ ਸਾਡੇ ਹੈਗੇ ਆ, ਉਹਨਾਂ ਦੇ ਉੱਪਰ ਹੀ ਹਮਲਾ ਹੋਏਗਾ। ਸ਼ੇਮ ਹੈ, ਸ਼ੇਮ ਔਨ ਹੈ ਜੋ ਇਹਨਾਂ ਨੇ ਕੰਮ ਕੀਤਾ। ਸੋ ਇਹ ਟੋਟਲੀ ਗਲਤ, ਟੋਟਲੀ ਰੋਂਗ ਹੈ। ਪਰ ਅਸੀਂ ਇਹ ਅਪੀਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਜਿਹੜੇ ਸਾਡੇ ਮੋਦੀ ਸਾਹਿਬ ਆ ਕਿ ਇੱਥੇ ਰਾਸ਼ਟਰਪਤੀ ਸ਼ਾਸਨ ਲਾਉਣ ਦੇ ਨਾਲ ਲਾਅ ਐਂਡ ਆਰਡਰ ਸਾਰਾ ਕੁਝ ਸਹੀ ਹੋ ਜਾਣਾ। ਰਾਸ਼ਟਰਪਤੀ ਸ਼ਾਸਨ ਲਾਇਆ ਜਾਵੇ, ਰਾਸ਼ਟਰਪਤੀ ਸ਼ਾਸਨ ਦੇ ਨਾਲ ਹੀ ਸਾਰਾ ਕੁਝ ਸਹੀ ਹੋ ਜਾਏਗਾ। ਤੇ ਇਹ ਬਹੁਤ ਮਾੜੀ ਗੱਲ ਹੋਈ ਆ ਤੇ ਅਸੀਂ ਇਹਦੀ ਨਿੰਦਾ ਕਰਦੇ ਹਾਂ, ਕਿਉਂਕਿ ਇਹ ਦੁਕਾਨਾਂ ਤੇ ਵਿਕਣ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ ਆ।
ਬਿਲਕੁਲ, ਇੱਥੇ ਸੁਸ਼ੀਲ ਰਿੰਕੂ ਵੀ ਇੱਥੇ ਪਹੁੰਚੇ ਹੋਏ ਨੇ। ਸੁਸ਼ੀਲ ਰਿੰਕੂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਭਾਈ ਇਸ ਪੂਰੀ ਘਟਨਾ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ। ਹਾਲਾਂਕਿ ਇਹ ਆਮ ਆਦਮੀ ਪਾਰਟੀ 'ਚ ਸੀਗੇ। ਤਾਂ ਰਿੰਕੂ ਜੀ ਨਾਲ ਗੱਲ ਕਰਦੇ ਆ। ਰਿੰਕੂ ਜੀ, ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ?
ਕੋਈ ਬੜੀ ਮੰਦਭਾਗੀ ਘਟਨਾ ਔਰ ਜਿਹਦਾ ਦਾਅਵਾ ਬਾਰ-ਬਾਰ ਮੁੱਖ ਮੰਤਰੀ ਕਰ ਰਹੇ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਿਲਕੁਲ ਕੰਪਲੀਟ ਹੈ, ਇਹ ਤਾਂ ਜਿੰਦਾ ਜਾਗਦਾ ਸਬੂਤ ਹੈ ਕਿ ਕਿਸ ਤਰ੍ਹਾਂ ਦੇ ਖਤਰਨਾਕ ਹਮਲੇ ਆ ਜਿਹੜੇ ਸਾਡੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਸਾਹਿਬ ਦੇ ਘਰ ਤੇ ਹੋਏ ਆ।
ਅੱਗੇ ਅੱਗੇ ਦੀ ਆ ਜਾਓ।
ਬੜੀ ਮੰਦਭਾਗੀ ਗੱਲ।
ਉਹ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ ਜੀ।
ਰੰਗਲਾ ਪੰਜਾਬ ਤਾਂ ਸਾਰੀ ਦੁਨੀਆ ਦੇਖ ਹੀ ਰਹੀ ਹੈ ਕਿਸ ਤਰੀਕੇ ਨਾਲ ਪੰਜਾਬ ਰੰਗਲਾ ਹੋ ਰਿਹਾ।
ਅੱਗੇ ਦੀ ਆ ਜਾਓ।
ਨਸ਼ੇ ਦੇ ਨਾਲ ਰੋਜ਼ ਦਿਨੋਂ ਦਿਨ ਮੌਤਾਂ ਹੋ ਰਹੀਆਂ ਔਰ ਸਿਰਫ ਤੇ ਸਿਰਫ ਝੂਠ ਹੈ ਜਿਹੜਾ ਇਹਦਾ ਪ੍ਰਚਾਰ ਹੈ ਜਿਹੜਾ ਲੋਕਾਂ ਤੱਕ ਕੀਤਾ ਜਾ ਰਿਹਾ।
ਭਗਵੰਤ ਮਾਨ ਸਾਹਿਬ ਨੂੰ ਮੈਸੇਜ ਕੀ ਦਿਓਗੇ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਜਾਂ ਇੱਕ ਭਾਰਤੀ ਜਨਤਾ ਪਾਰਟੀ ਦੇ ਆਗੂ ਹੋਣ ਦੇ ਨਾਤੇ ਕੀ ਮੈਸੇਜ ਦਿਓਗੇ? ਇੱਧਰ ਦੀ ਆ ਜਾਓ।
ਦੇਖੋ, ਮੈਂ ਤਾਂ ਉਹਨਾਂ ਨੂੰ ਇਹ ਮੈਸੇਜ ਦਵਾਂਗਾ ਕਿ ਘੱਟੋ ਘੱਟ ਇਸ ਘਟਨਾ ਦੇ ਉੱਤੇ ਕੋਈ ਡਰਾਮਾ ਨਾ ਕਰਨ, ਕਿਉਂਕਿ ਉਹਨਾਂ ਦੀ ਆਦਤ ਹੈ। ਹੋ ਸਕਦਾ ਉਹ ਇਹ ਵੀ ਗੱਲ ਕਹਿ ਸਕਦੇ ਕਿ ਇਹ ਤਾਂ ਇਹਨਾਂ ਦੀ ਆਪਣੀ ਮਿਲੀ ਭੁਗਤ ਹੈ, ਇਦਾਂ ਦੀ ਵੀ ਕੋਈ ਉਹ ਗੱਲ ਕਰ ਸਕਦੇ ਆ। ਸੀਰੀਅਸ ਹੋ ਕੇ, ਸੰਜੀਦਾ ਹੋ ਕੇ ਇਸ ਘਟਨਾ ਦੀ ਜਿਹੜੀ ਜਾਂਚ ਕੀਤੀ ਜਾਵੇ।
ਬਿਲਕੁਲ, ਤਾਂ ਇਹ ਸਾਬਕਾ ਸਾਂਸਦ ਨੇ ਜਲੰਧਰ ਲੋਕ ਸਭਾ ਹਲਕੇ ਤੋਂ, ਤਾਂ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਜਲੰਧਰ ਵਿਖੇ ਅਜਿਹੀ ਘਟਨਾ ਹੋਣ ਨੂੰ ਲੈ ਕੇ ਜਾਂ ਮਹਿਜ਼ 100 ਮੀਟਰ ਦੀ ਦੂਰੀ ਤੇ ਥਾਣਾ ਹੋਵੇ ਤਾਂ ਥਾਣੇ ਦੇ ਨੇੜੇ ਹੀ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਉਹਨਾਂ ਦਾ ਘਰ ਹੋਵੇ ਤਾਂ ਘਰ ਤੇ ਗ੍ਰਨੇਡ ਹਮਲਾ ਹੋਵੇ, ਇਹ ਆਪਣੇ ਆਪ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ। ਇਸ ਪੂਰੀ ਘਟਨਾ ਨੂੰ ਲੈ ਕੇ ਜੋ ਤੁਹਾਡੇ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ, ਉਹ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।